ਸੰਗਤ ਜੀ, ਆਪਾਂ sahaskriti ਦੀ Santhya ਕਰ ਰਹੇ ਹਾਂ ਤੇ 40 ਸਲੋਕ ਆਪਾਂ ਕਰ ਲਏ ਸੀ। ਅੱਜ ਸ਼ੁਰੂ ਹੁੰਦਾ ਅਗਲਾ ਸਲੋਕ, ਅਜਾ ਪੁਗੰਤ ਕੰਦ ਮੂਲੰ। ਮੂਲੰ ਤੇ ਵਿਸਰਾਮ ਲਾਉਣਾ ਹੈ। ਇਹਨੂੰ ਅਜਾ ਬੋਲਣਾ, ਅੱਜਾ ਨਹੀਂ ਬੋਲਣਾ। ਐੜਾ ਜੱਜੇ ਕਰਨਾ, ਅਜਾ।
ਅਜਾ।
ਹਾਂ, ਅਜਾ ਪੁਗੰਤ ਕੰਦ ਮੂਲੰ, ਵਿਸਰਾਮ। ਬਸੰਤੇ ਸਮੀਪ ਕੇ ਰਹੈ, ਬਸੰਤੇ ਸਮੀਪ ਕੇ ਰਹੈ। ਕੇ ਰਹੈ ਪੜਨਾ, ਕੀ ਹਰਹਿ ਨਹੀਂ ਪੜਨਾ। ਕੇ ਰਹੈ, ਕੇ ਰਹੈ, ਹਾਂ, ਬਸੰਤੇ ਸਮੀਪ ਕੇ ਰਹੈ, ਤਤਰ ਗਤੇ ਸੰਸਾਰ ਹੈ।
ਕੇ ਰਹੈ, ਕੇ ਹੈ।
ਸੰਸਾਰ ਹੈ ਤੇ ਵਿਸਰਾਮ ਲਾਉਣਾ। ਤਤਰ ਗਤੇ ਸੰਸਾਰ ਹੈ, ਨਾਨਕ ਸੋਗ ਹਰਖੰ ਵਿਆਪਤੇ। ਨਾਨਕ ਤੇ ਜਮਕੀਏ ਸੋਗ ਹਰਖੰ ਵਿਆਪਤੇ, ਵਿਆਪਤੇ ਉਚਾਰਨ ਕਰਨਾ। ਛਲੰ ਛਿਦਰੰ ਕੋਟ ਵਿਗਨੰ, ਇਸ ਨੂੰ ਵਿਘਨ ਪੜਨਾ ਤੇ ਇੱਥੇ ਵਿਸਰਾਮ ਹੈ।
ਠੀਕ ਹੈ।
ਛਲੰ ਛਿਦਰੰ ਕੋਟ ਵਿਗਨੰ ਅਪਰਾਧੰ ਕਿਲਬਿਖ ਮਲੰ ਪਰਮ ਮੋਹੰ ਮਾਨ ਅਪਮਾਨੰ, ਅਪਮਾਨੰ ਤੇ ਵਿਸਰਾਮ ਹੈ। ਮਦੰ ਮਾਇਆ ਵਿਆਪਤੰ, ਮਾਇਆ ਪਿੱਛੇ ਪੜ ਕੇ ਗਏ ਸਾਂ, ਮਾਇਆ ਉਚਾਰਨ ਕਰਨਾ, ਮੰਮੇ ਕੰਨਾ ਈੜੀ ਸਿਹਾਰੀ ਐੜੇ ਕੰਨਾ, ਮਾਇਆ। ਵਿਆਪਿਤੰ ਉਚਾਰਨ ਕਰਨਾ, ਵਿਆਪਿਤੰ।
ਵਿਆਪਿਤੰ।
ਸਿਹਾਰੀ ਲੱਗੀ ਏ, ਇਹ ਉਚਾਰਨ ਕਰਨੀ ਵਿਆਪਿਤੰ।
ਵਿਆਪਿਤੰ।
ਹਾਂ। ਮ੍ਰਿਤੋ, ਮ੍ਰਿਤੋ ਉਚਾਰਨ ਕਰਨਾ, ਮੰਮਾ ਪੈਰ ਵਿੱਚ ਰਜਈਆ ਲੱਗਾ, ਉਹ ਰਾਰਾ ਲੱਗਾ, ਠੀਕ ਆ। ਜਿਹੜਾ ਮੰਮੇ ਨੂੰ ਸਿਹਾਰੀ ਹੈ, ਇਹ ਰਾਰੇ ਨੂੰ ਸਿਹਾਰੀ ਪੈ ਜਾਣੀ ਹੈ। ਮੰਮਾ ਰਾਰੇ ਸਿਹਾਰੀ, ਇੱਥੇ ਤੱਤਾ ਤੇ ਤੱਤੇ ਦੇ ਪੈਰ ਵਿੱਚ ਜਈਆ ਲੱਗਾ ਹੈ। ਪਹਿਲਾਂ ਜਈਏ ਆਉਂਦੇ ਰਹੇ ਆ, ਕੱਲੇ ਜਈਆ ਆਉਂਦਾ ਸੀ, ਪਰ ਥੱਲੇ ਔਂਕੜ ਲੱਗਿਆ ਨਹੀਂ ਆਉਂਦਾ ਸੀ।
ਹਾਂਜੀ।
ਇਹ ਸ਼ਬਦ ਹਲੇ ਕੱਲੇ ਦੇ ਜਈਏ ਥੱਲੇ ਔਂਕੜ ਲੱਗਾ ਹੋਇਆ ਹੈ। ਤੱਤੇ ਥੱਲੇ ਜਈਆ ਵੀ ਲੱਗਾ ਤੇ ਉਹਦੇ ਥੱਲੇ ਔਂਕੜ ਵੀ ਲੱਗਾ ਹੈ।
ਹਾਂਜੀ।
ਠੀਕ ਆ, ਕਿਉਂਕਿ ਹੁਣ ਇੱਥੇ ਪਹਿਲਾਂ ਜਈਏ ਜਿਹੜੇ ਐੜੇ ਬਣਦੇ ਆਏ ਆ, ਪਰ ਐੜੇ ਥੱਲੇ ਔਂਕੜ ਨਹੀਂ ਹੁੰਦਾ, ਨਾ ਐੜੇ ਨੂੰ ਸਿਹਾਰੀ ਹੁੰਦੀ, ਨਾ ਬਿਹਾਰੀ ਹੁੰਦੀ ਹੈ, ਨਾ ਐੜੇ ਨੂੰ ਦਲੈਂਕੜ ਪੈਂਦਾ। ਹੁਣ ਇੱਥੇ ਬਣੇਗਾ ਊੜਾ।
ਠੀਕ ਹੈ, ਇਹ ਜਿਹੜਾ ਔਂਕੜ ਹੈ ਜਈਏ ਨੇ ਊੜਾ ਬਣ ਜਾਣਾ ਤੇ ਔਂਕੜ ਊੜੇ ਨੂੰ ਪੈ ਜਾਣਾ ਜਾ ਕੇ। ਮੰਮਾ ਰਾਰੇ ਸਿਹਾਰੀ ਤੱਤਾ ਊੜੇ ਔਂਕੜ। ਸਮਝ ਲੱਗੀ ਨਾ?
ਹਾਂਜੀ।
ਤੱਤੇ ਦੇ ਪੈਰ ਵਿੱਚ ਜਈਆ ਲੱਗਾ ਹੈ, ਉਹਦੇ ਥੱਲੇ ਔਂਕੜ ਲੱਗਾ।
ਹਾਂਜੀ।
ਤੱਤਾ ਇਹ ਜਈਏ ਨੇ ਊੜਾ ਬਣ ਜਾਣਾ, ਜਿਹੜਾ ਔਂਕੜ ਹੈ ਊੜੇ ਨੂੰ ਜਾ ਕੇ ਪੈ ਜਾਣਾ।
ਠੀਕ ਹੈ।
ਮ੍ਰਿਤੋ।
ਮ੍ਰਿਤੋ।
ਹਾਂ, ਤੋ ਤੱਤਾ ਊੜੇ ਔਂਕੜ। ਸਮਝ ਲੱਗੀ ਨਾ ਇਹਦੀ?
ਹਾਂਜੀ।
ਹਾਂ। ਜਨਮ ਪਰਮੰਤ ਨਰਕ ਹੈ, ਨਰਕ ਹੈ ਤੇ ਵਿਸਰਾਮ ਹੈ। ਜਨਮ ਪਰਮੰਤ ਨਰਕ ਹੈ, ਅਨਕ ਉਪਾਵ ਉਪਾਵੰ ਨਾ ਸਿੱਧਿਅਤੇ। ਉਪਾਵੰ ਵਾਵੇ ਦੇ ਟਿੱਪੀ ਲੱਗੀ ਏ, ਉਪਾਵੰ ਨਾ ਸਿੱਧਿਅਤੇ, ਸਿੱਧਿੰ ਉਚਾਰਨ ਕਰਨਾ ਹੈ। ਸੱਸੇ ਸਿਹਾਰੀ ਆ, ਧੱਦੇ ਨੂੰ ਸਿਹਾਰੀ ਪੈ ਜਾਣੀ ਆ, ਐੜਾ ਤੇ ਤੱਤੇ ਲਾ, ਸਿੱਧਿਅੰ, ਸਿੱਧੇ ਅਤੇ, ਸਿੱਧੇ ਅਤੇ। ਜਿਹੜਾ ਆ ਜਈਆ ਲੱਗਾ ਇਹਨੇ ਇੱਥੇ ਐੜਾ ਬਣਨਾ ਤੇ ਐੜਾ ਤੱਤੇ ਲਾ ਕੀ ਬਣ ਗਿਆ?
ਸਿੱਧੇ ਅਤੇ।
ਐੜਾ ਤੱਤੇ ਲਾ ਅਤੇ।
ਅਤੇ।
ਸੱਸੇ ਸਿਹਾਰੀ ਆ, ਧੱਦੇ ਨੂੰ ਸਿਹਾਰੀ ਪੈ ਜਾਣੀ ਆ, ਸਿੱਧੇ ਅਤੇ।
ਸਿੱਧੇ ਅਤੇ।
ਹਾਂ, ਇਹਨੂੰ ਸਿੱਧੇ ਅਤੇ ਉਚਾਰਨ ਕਰਨਾ। ਨਰਕ, ਇੱਥੇ ਨਰਕ ਤੇ ਵਿਸਰਾਮ ਲਾ ਦੇਣਾ। ਅਨਕ ਉਪਾਵੰ, ਉਪਾਵੰ ਨਾ ਸਿੱਧੇ ਅਤੇ। ਇਹਦੀ ਸਮਝ ਲੱਗੀ?
ਹਾਂਜੀ।
ਨਿਰਮਲੰ ਸਾਧ ਸੰਗਹਿ, ਸੰਗਹਿ ਤੇ ਵਿਸਰਾਮ ਹੈ। ਨਿਰਮਲੰ ਸਾਧ ਸੰਗਹਿ, ਇੱਥੇ ਵਿਸਰਾਮ ਹੈ। ਜਪੰਤ ਨਾਨਕ ਗੋਪਾਲ ਨਾਮੰ, ਜਪੰਤ ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ, ਇੱਥੇ ਵਿਸਰਾਮ ਹੈ। ਰਮੰਤ ਗੁਣ ਗੋਬਿੰਦ, ਇੱਥੇ ਵਿਸਰਾਮ ਹੈ। ਨਿਤ ਪ੍ਰਤ ਹੈ, ਨਿਤ ਪ੍ਰਤ ਹੈ,
ਨਿਤ ਪ੍ਰਤ ਹੈ।
ਹਾਂ, ਪ੍ਰਤ ਹੈ ਉਚਾਰਨ ਕਰਨਾ ਹੈ। ਨਿਤ ਪ੍ਰਤ, ਇੱਥੇ ਹਾਹੇ ਦੀ ਆਵਾਜ਼ ਉਚਾਰਨ ਹੋਵੇ, ਇਹ ਧਿਆਨ ਰੱਖਣਾ ਹੈ। ਨਿਤ ਪ੍ਰਤ ਹੈ, ਹਾਂ।
ਨਿਤ ਪ੍ਰਤ ਹੈ।
ਤਰਨ ਸਰਨ ਸੁਆਮੀ, ਸੁਆਮੀ ਤੇ ਵਿਸਰਾਮ ਹੈ। ਤਰਨ ਸਰਨ ਸੁਆਮੀ ਰਮਣ ਸੀਲ ਪਰਮੇਸ਼ਰ ਹੈ, ਰਮਣ ਸੀਲ ਪਰਮੇਸ਼ਰ ਹੈ। ਕਰਨ ਕਾਰਨ ਸਮਰੱਥ ਹੈ, ਸਮਰੱਥ ਹੈ ਉਚਾਰਨ ਕਰਨਾ ਹੈ, ਹਾਹੇ ਦੀ ਆਵਾਜ਼ ਉਚਾਰਨ ਕਰਨੀ, ਸਮਰੱਥ ਹੈ, ਹਾਂ, ਇੱਥੇ ਵਿਸਰਾਮ ਹੈ।
ਸਮਰੱਥ ਹੈ।
ਦਾਨ ਦੇਤ ਪ੍ਰਭ ਪੂਰਨ ਹੈ, ਦਾਨ ਦੇਤ ਪ੍ਰਭ ਪੂਰਨ ਹੈ। ਨਿਰਾਸ ਆਸ ਕਰਣੰ, ਨਿਰਾਸ ਆਸ ਕਰਣੰ, ਕਰਣੰ ਤੇ ਵਿਸਰਾਮ ਹੈ।
ਸਗਲ ਅਰਥ ਆਲਿ ਹੈ, ਸਗਲ ਅਰਥ ਆਲਿ ਹੈ, ਆਲਿ ਉਚਾਰਨ ਕਰਨਾ ਹੈ। ਇਹ ਜਈਏ ਨੇ ਐੜਾ ਬਣ ਜਾਣਾ ਹੈ। ਆਲਿ ਹੈ। ਸਮਝ ਲੱਗ ਗਈ? ਸਮਝ ਲੱਗ ਗਈ?
ਹਾਂਜੀ।
ਅਰਥ ਆਲਿ ਹੈ, ਲੱਗੀ ਸਮਝ?
ਹਾਂਜੀ।
ਤੇ ਗੁਣ ਨਿਧਾਨ ਸਿਮਰੰਤ ਨਾਨਕ, ਗੁਣ ਨਿਧਾਨ ਸਿਮਰੰਤ ਨਾਨਕ, ਇੱਥੇ ਵਿਸਰਾਮ ਲਾਉਣਾ ਹੈ।
ਠੀਕ ਹੈ।
ਸਗਲ ਜਾਚੰਤ ਜਾਚ ਕਹੈ, ਜਾਚ ਕਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਠੀਕ ਹੈ।
ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚ ਕਹੈ। ਸਾਰੀ ਸਮਝ ਲੱਗ ਗਈ ਤੁਹਾਨੂੰ ਸ਼ਲੋਕਾਂ ਦੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।